ਹਾਲਾਤ ਦੇਖ ਲਓ, ਕੁਛ ਨਜ਼ਰ ਨਹੀਂ ਆ ਰਿਹਾ। ਬਸ ਆਹੀ 5-7 ਫੁੱਟ ਅੱਗੇ ਨਜ਼ਰ ਆਉਂਦਾ।
ਖਨੌਰੀ ਬਾਰਡਰ ਜਾ ਰਹੀ ਹਾਂ, ਘਰੋਂ ਤੁਰ ਪਈ ਹਾਂ, ਗੱਡੀ 'ਚ ਪਾਣੀ ਪੂਣੀ ਰੱਖ ਲਿਆ। ਮੇਰਾ ਜਿੰਨਾ ਕੁ ਫਰਜ਼ ਹੈ।
ਹਜੇ ਆਪਾਂ ਘਰ ਤੋਂ 20-25 ਕਿਲੋਮੀਟਰ ਹੀ ਆਏ ਸੀ ਤੇ ਰਸਤੇ 'ਚ ਮਿਲਿਆ ਆਪਾਂ ਨੂੰ ਚਾਹ ਪਕੌੜਿਆਂ ਦਾ ਲੰਗਰ, ਤੇ ਲੰਗਰ ਛਕ ਕੇ ਹੁਣ ਆਪਾਂ ਗਾਂਹ ਨੂੰ ਚਾਲੇ ਪਾਵਾਂਗੇ। ਓਕੇ ਜੀ। ਥੋੜ੍ਹੀ ਅੱਗੇ ਆ ਕੇ ਅਸੀਂ ਭਰਾਇਆ ਤੇਲ ਤੇ ਫਿਰ ਹੁਣ ਚੱਲੀਏ ਫਿਰ ਗਾਂਹ ਨੂੰ। ਟਰੱਕ ਪਲਟਿਆ ਹੋਇਆ। ਉਹ ਡੱਬੇ ਡੁੱਬੇ ਸਾਰੇ ਗਿਰੇ ਪਏ ਆ। ਕੱਚ, ਵਾਹਿਗੁਰੂ, ਮੇਰਾ ਟਾਇਰ ਪੈਂਚਰ ਨਾ ਹੋ ਜਾਏ। ਮੂਹਰੋਂ ਗੱਡੀ ਪੂਰੀ ਕੰਡਮ ਹੋ ਗਈ, ਡਰਾਈਵਰ ਲੱਗਦਾ ਬਚ ਗਿਆ ਹੋਊਗਾ। ਗੋਭੀਆਂ ਗੋਭੀਆਂ ਸਭ ਖਿੱਲਰੀਆਂ ਪਈਆਂ। ਆ 50-60 ਤੋਂ ਉੱਪਰ ਨਹੀਂ ਗੱਡੀ ਚੱਲਦੀ ਪਈ, ਇੰਨੀ ਧੁੰਦ ਹੈ। ਲੈ ਲੈ ਲੈ। ਰਸਤੇ 'ਚ ਮਿਲੇ ਆਪਾਂ ਨੂੰ ਡੋਗੀ, ਡੋਗੀ ਨੂੰ ਆਪਾਂ ਦਿੱਤੇ ਬਿਸਕਿਟ। ਇਹ ਵਿਚਾਰਾ ਠੰਡ 'ਚ ਘੁੰਮਦਾ ਪਿਆ ਹੈ। Very bad. ਮੈਂ ਆਪਣੀ ਗੱਡੀ 'ਚ ਬਿਸਕੁਟ ਬੁਸਕੁਟ ਸਾਰਾ ਕੁਝ ਰੱਖਦੀ ਹੁੰਨੀ ਆ ਵੀ ਰਸਤੇ 'ਚ ਕੋਈ ਜਾਨਵਰ ਮਿਲ ਜੇ। ਟੌਫੀਆਂ ਰੱਖੀ ਦੀਆਂ ਬੱਚਿਆਂ ਲਈ। ਅੱਜ ਜਦੋਂ ਆਪਾਂ ਪਾਤੜਾਂ ਤੋਂ ਇੱਧਰ ਖਨੌਰੀ ਨੂੰ ਮੁੜਦੇ ਆ ਨਾ, ਤੇ ਡੱਲੇਵਾਲ ਸਾਹਿਬ ਦਾ ਬੋਰਡ ਲੱਗਿਆ ਹੋਇਆ, ਠੀਕ ਹੈ ਜੀ, ਵੀ ਖਨੌਰੀ ਚੱਲੋ, ਮਰਨ ਵਰਤ ਤੇ ਬੈਠੇ ਹੋਏ ਆ। ਆ ਗਿਆ ਜੀ ਖਨੌਰੀ ਦਾ ਟੋਲ ਪਲਾਜ਼ਾ। ਬਸ 5 ਕੁ ਕਿਲੋਮੀਟਰ ਰਹਿ ਗਿਆ।
ਜਿੱਥੇ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਨਾ, ਇੱਥੋਂ 4-5 ਕਿਲੋਮੀਟਰ ਹੀ ਹੈ। ਅੱਜ ਇਹਨਾਂ ਨੇ ਪਿੱਛੇ ਲੰਗਰ ਦੀ ਸੇਵਾ ਲਾਈ ਹੋਈ ਹੈ ਚਾਹ ਦੇ। ਇਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਮਿਲਣ ਦੇਣਗੇ, ਕੀ ਹਿਸਾਬ ਕਿਤਾਬ ਹੈ? ਕਹਿੰਦੇ ਤੁਸੀਂ ਚੱਲ ਜਾਓ, ਸਟੇਜ ਤੇ ਹੀ ਹੈ, ਮਿਲ ਸਕਦੇ ਹੋ। I hope ਆਪਾਂ ਮਿਲ ਪਾਈਏ ਡੱਲੇਵਾਲ ਸਾਹਿਬ ਨੂੰ। ਬਾਪੂ ਸਾਡੇ ਕਰਕੇ ਹੀ ਬੈਠਾ ਹੋਇਆ ਖੇਤੀ ਬਚਾਉਣ ਨੂੰ। ਵੀਰੇ, ਆ ਜਿਹੜਾ ਕਿਸਾਨੀ ਧਰਨਾ ਲੱਗਿਆ, ਕਿੱਧਰ ਨੂੰ ਹੈ?
ਸਾਹਮਣੇ ਹੀ ਅੱਗੇ ਜਾ ਕੇ ਜੀ।
ਬਿਲਕੁਲ ਸਿੱਧਾ ਜਾ ਕੇ?
ਹਾਂਜੀ ਹਾਂਜੀ, ਬਿਲਕੁਲ ਸਿੱਧਾ। ਅੱਗੇ ਜਾ ਕੇ ਕੱਟ ਆਊਗਾ, ਇਸ ਸਾਈਡ ਹੋ ਜਿਓ ਜੀ।
ਲੈਫਟ?
ਹਾਂਜੀ।
ਠੀਕ ਹੈ ਜੀ, thank you. ਮਤਲਬ ਕਿੰਨੀ ਕੁ ਅੱਗੇ ਇੱਥੋਂ, ਕਿਲੋਮੀਟਰ ਕਿੰਨਾ ਹੈ?
2 ਕਿਲੋਮੀਟਰ ਹੈ ਜੀ।
2 ਕਿਲੋਮੀਟਰ।
ਹਾਂਜੀ।
ਓਕੇ ਜੀ, thank you. ਆ ਐਂਟਰੈਂਸ ਤੇ ਲਗਾਇਆ ਹੋਇਆ ਸਾਰਾ ਕਿਸਾਨ ਮਹਾਪੰਚਾਇਤ। ਪਿੱਛੋਂ ਬਾਈ ਬੈਠੇ ਸੀ ਦੋ ਚਾਰ, ਉਹਨਾਂ ਨੂੰ ਪੁੱਛਿਆ, ਕਹਿੰਦੇ ਥੋੜੀ ਜਿਹੀ ਅੱਗੇ ਜਾਓ ਤੇ ਉੱਥੇ ਡੱਲੇਵਾਲ ਸਾਹਿਬ ਦਾ ਟੈਂਟ ਲੱਗਿਆ ਹੋਇਆ। ਬਾਕੀ ਮੈਂ ਤੁਹਾਨੂੰ ਦਿਖਾ ਹੀ ਰਹੀ ਹਾਂ ਸਾਰਾ।
ਪ੍ਰੈਸ ਕਾਨਫਰੰਸ ਦੇ ਵਿੱਚ ਕਿਸਾਨੀ ਆਗੂਆਂ ਨੇ ਕਿਹਾ ਹੈਗਾ, ਸਾਡੀ ਜਿਹੜੀ ਟੱਕਰ ਹੈਗੀ ਹੈ ਸਿੱਧੀ ਕੇਂਦਰ ਸਰਕਾਰ ਦੇ ਨਾਲ ਹੈਗੀ ਹੈ ਤੇ ਨੌਜਵਾਨਾਂ ਨੂੰ ਬੇਨਤੀ ਕੀਤੀ ਹੈ ਪੰਜਾਬ, ਹਰਿਆਣੇ, ਰਾਜਸਥਾਨ ਤੋਂ ਵੀ ਟਰਾਲੀਆਂ ਭਰ ਭਰ ਕੇ ਇੱਥੇ ਆਉਣ ਤੇ ਇੱਥੇ ਵੀ ਆਪਾਂ ਕਾਨਫਰੰਸ ਨੂੰ ਕਵਰ ਕੀਤਾ ਹੈਗਾ। ਤਾਂ ਬਾਕੀ ਦਾ ਮਾਹੌਲ ਮੈਂ ਤੁਹਾਨੂੰ ਦਿਖਾਇਆ ਹੀ ਹੈਗਾ। ਹੋਰ ਵੀ ਜਿਹੜੀਆਂ ਚੀਜ਼ਾਂ ਹੈਗੀਆਂ ਮੈਂ ਨਾਲ ਦੀ ਨਾਲ ਸ਼ੂਟ ਕਰਕੇ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਬੁੱਢਾ ਦਲ ਤੋਂ ਨਿਹੰਗ ਸਿੰਘ ਹੈਗੇ ਆ ਜੀ।
ਹਾਂਜੀ।
ਤੇ ਇਹਨਾਂ ਤੋਂ ਆਪਾਂ ਸਵਾਲ ਕਰਾਂਗੇ ਇਹ ਕਿੰਨੇ ਚਿਰ ਤੋਂ ਹੈ। ਨਾਲ ਇਹਨਾਂ ਦੇ ਹੋਰ ਬਾਈ ਜੀ ਵੀ ਹੈਗੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਭਾਜੀ। ਤੇ ਤੁਸੀਂ ਮੈਨੂੰ ਦੱਸੋਗੇ ਬਾਬਾ ਜੀ, ਕਿੰਨੇ ਦਿਨਾਂ ਤੋਂ ਇੱਥੇ ਹੋ?
ਸਾਨੂੰ ਹੋ ਗਏ ਜੀ 4-5 ਦਿਨ ਤਾਂ ਹੋ ਗਏ ਜੀ। ਬਾਕੀ ਅਸੀਂ ਪਹਿਲਾਂ ਵੀ ਇੱਥੇ ਬੈਠੇ, ਕਈ ਮਹੀਨਿਆਂ ਦੇ ਬੈਠੇ ਹਾਂ, ਸਾਡੀ ਟਰਾਲੀ ਵੀ ਆਈ ਹੋਈ ਆ ਜੀ।
ਜੀ।
ਅਸੀਂ ਫਤਿਹਗੜ੍ਹ ਸਾਹਿਬ ਤੋਂ ਆਏ ਹਾਂ।
ਮੈਨੂੰ ਅੰਦਰੋਂ ਬਹੁਤ ਇੰਸਪਾਇਰ ਕੀਤਾ, ਪ੍ਰਭਾਵਿਤ ਕੀਤਾ ਵੀ ਆਪ ਤਾਂ ਡੱਲੇਵਾਲ ਸਾਹਿਬ ਬਾਪੂ ਸਾਡਾ ਮਰਨ ਵਰਤ ਤੇ ਬੈਠਾ ਹੈ ਤੇ ਜਿਹੜੇ ਆਂਦੇ ਹੈਗੇ ਆ ਮੇਰੇ ਵਰਗੇ ਪਤਾ ਲੈਣ ਜਾਂ ਵਿਜ਼ਿਟ ਕਰਨ, ਕਿਸੇ ਵੀ ਕਾਰਨ ਆਂਦੇ ਹੋਣ, ਠੀਕ ਹੈ, ਤੇ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਪ੍ਰਸ਼ਾਦਾ ਛਕੇ ਬਗੈਰ ਨਹੀਂ ਜਾਣਾ। ਆ ਦੇਖੋ ਜੀ, ਪ੍ਰਸ਼ਾਦਾ, ਸਬਜ਼ੀ, ਅਚਾਰ ਤੇ ਨਾਲ ਚਾਹ। ਇਹ ਖੂਬਸੂਰਤੀ ਹੈ, ਇਹ ਪਿਆਰ ਹੈ ਪੰਜਾਬ ਦਾ, ਜਿਹੜਾ ਕਿ ਲੋਕਾਂ ਨੂੰ ਸਮਝ ਨਹੀਂ ਆ ਰਿਹਾ।
ਹਾਂਜੀ, ਹੁਣ ਆਪਾਂ ਚੱਲੇ ਆਂ ਜੀ ਵਾਪਸ। ਟਾਈਮ ਕਿੰਨਾ ਹੋ ਗਿਆ? 5:44।
ਰਸਤੇ 'ਚ ਆ ਵਾਪਸੀ ਤੇ, ਉਹ ਗੱਡੀ 'ਚ ਨੀਂਦ ਜਿਹੀ ਆ ਰਹੀ ਸੀ, ਮੈਂ ਕਿਹਾ ਚਲੋ ਕੋਲਡ ਡਰਿੰਕ ਲੈ ਲੈਂਦੇ ਆ। ਤੇ ਇੱਕ ਬੇਕਰੀ ਹੈਗੀ ਹੈ ਇੱਧਰ, ਜਿਹੜਾ ਪਾਤੜਾਂ ਤੋਂ ਧੂਰੀ ਨੂੰ ਰਾਹ ਜਾਂਦਾ, ਉਸ ਰਾਹ ਤੇ ਆ। ਬਾਹਰ ਨਿਕਲ ਕੇ ਠੰਡੀ ਹਵਾ ਵਧੀਆ ਲੱਗ ਰਹੀ ਹੈ, ਨੀਂਦ ਟੁੱਟੂਗੀ, ਨੀਂਦ ਆਉਣ ਲੱਗ ਗਈ ਸੀ। ਕੋਲਡ ਡਰਿੰਕ ਲਈਏ, ਆਹ ਸ਼ੌਪ ਹੈਗੀ ਹੈ ਬੇਕਰੀ, ਇਹਨਾਂ ਤੋਂ ਲੈਂਦੇ ਆਪਾਂ ਕੋਲਡ ਡਰਿੰਕ। ਤੇ
ਬੇਟੇ ਦੀ ਆਈ ਸੀ ਕਾਲ, ਕਹਿੰਦਾ ਮੰਮਾ ਭੁੱਖ ਲੱਗੀ ਏ, ਆਂਦੇ ਕੁਝ ਖਾਣ ਨੂੰ ਲੈ ਆਇਓ। ਆਪਾਂ ਰੁਕੇ ਮੈਕਡੋਨਲਡ, ਉਹਨਾਂ ਦੋਨਾਂ ਲਈ ਲਏ ਬਰਗਰ, ਇੱਕ ਹਸਬੈਂਡ ਲਈ, ਇੱਕ ਬੇਟੇ ਲਈ, ਤੇ ਮੈਂ ਆਪਣੇ ਲਈ ਲਈ ਇੱਕ ਠੰਡੀ ਠੰਡੀ ਸੌਫਟੀ।
ਵਾਪਸੀ ਤੇ ਆ, ਮਲੇਰਕੋਟਲੇ ਦੇ ਲਾਗੇ ਪਹੁੰਚ ਗਏ ਆ ਤੇ ਹੋਰ ਜ਼ਿਆਦਾ ਨਹੀਂ ਤਾਂ ਘੰਟੇ ਸਵਾ ਘੰਟੇ ਦੇ ਵਿੱਚ ਵਿੱਚ ਘਰ ਪਹੁੰਚ ਜੂੰਗੀ। ਥੋੜਾ ਸਲੋ ਹੀ ਡਰਾਈਵ ਕਰ ਰਹੀ ਹੈਗੀ ਆ ਕਿਉਂਕਿ ਵਿੱਚ ਵਿੱਚ ਕਈ ਜਗ੍ਹਾ ਤੇ ਧੁੰਦ ਜ਼ਿਆਦਾ ਹੀ ਪੈ ਰਹੀ ਹੈ। ਤਾਂ ਬਾਕੀ ਘਰ ਜਾ ਕੇ ਗੱਲ ਕਰਦੇ ਹਾਂ।
ਹਾਂਜੀ, ਮੈਂ ਖਨੋਰੀ ਬਾਰਡਰ ਤੋਂ ਵਾਪਸ ਘਰੇ ਆ ਗਈ ਹਾਂ। ਆ ਕੇ ਮੱਥਾ ਟੇਕਿਆ ਹੈਗਾ, 11:15, 11:20 ਹੋ ਗਏ ਹੈ। ਤੇ ਉੱਥੇ ਜਾ ਕੇ ਆਪਾਂ ਇੱਕ ਪ੍ਰੈਸ ਕਾਨਫਰੰਸ ਕਵਰ ਕੀਤੀ ਹੈ, ਕੁਝ ਕਿਸਾਨ ਆਗੂਆਂ ਦੇ ਨਾਲ ਗੱਲ ਕੀਤੀ ਹੈ ਔਰ ਕੁਝ ਜਿਹੜੇ ਵੀਰ ਭੈਣ ਮੇਰੇ ਉੱਥੇ ਕਈ ਦਿਨਾਂ ਤੋਂ ਰਹਿ ਰਹੇ ਹੈਗੇ, ਉਹਨਾਂ ਦੇ ਨਾਲ ਗੱਲ ਕੀਤੀ ਹੈ। ਠੀਕ ਹੈ ਜੀ, ਇੱਕ ਦੋ ਇੰਟਰਵਿਊਜ਼ ਵੀ ਕੀਤੀਆਂ ਹੈਗੀਆਂ ਤੇ ਇੱਕ ਮੇਰੀ ਵੀਡੀਓ ਆਊਗੀ ਪੂਰੇ ਟਰੈਵਲ ਤੇ, ਔਰ ਦੂਸਰੀ ਜਿਹੜੀ ਮੇਰੀ ਵੀਡੀਓ ਆਊਗੀ ਹੈਗੀ, ਜਿਹੜੀ ਆਪਾਂ ਡੱਲੇਵਾਲ ਬਾਪੂ ਬਾਰੇ ਗੱਲ ਕੀਤੀ ਹੈਗੀ ਹੈ, ਉਹਨਾਂ ਦੀ ਤਬੀਅਤ ਤੇ। ਠੀਕ ਹੈ ਜੀ, ਤਾਂ ਹੋਰ ਵੀ ਜਿਹੜੀਆਂ ਗੱਲਾਂ ਹੋਈਆਂ ਉਹਨਾਂ ਦੀ ਅਲੱਗ ਵੀਡੀਓ ਆਊਗੀ, ਔਰ ਟਰੈਵਲ ਵਾਲੀ ਜਿਹੜੀ ਮੇਰਾ ਪੂਰਾ ਸਫ਼ਰ ਕਿਸ ਤਰ੍ਹਾਂ ਰਿਹਾ, ਕਿਸ ਤਰ੍ਹਾਂ ਨਹੀਂ, ਉਹਦੇ ਤੇ ਇੱਕ ਆਪਾਂ ਅਲੱਗ ਵੀਡੀਓ ਪਾਵਾਂਗੇ। ਤੇ ਉਮੀਦ ਕਰਦੀ ਹਾਂ ਵੀ ਜਿਸ ਤਰ੍ਹਾਂ ਤੁਸੀਂ ਮੈਨੂੰ ਅੱਜ ਤੱਕ ਪਿਆਰ ਦਿੰਦੇ ਆਏ ਹੋ, ਅੱਗੇ ਵੀ ਇਸ ਤਰ੍ਹਾਂ ਹੀ ਪਿਆਰ ਦਿਓਗੇ। ਤਾਂ ਮੇਰੀ ਵੀਰਾਂ ਭੈਣਾਂ ਅੱਗੇ ਬੇਨਤੀ ਹੈਗੀ ਹੈ ਵੀ ਕਿਸਾਨੀ ਮੋਰਚੇ ਨੂੰ ਸਮਰਥਨ ਦਿਓ ਆਪਣਾ, ਠੀਕ ਹੈ। ਕੋਈ ਜਿੰਨੇ ਕੁ ਜੋਗਾ ਜੋ ਵੀ ਕੋਈ ਹੈਗਾ, ਓਨਾ ਕੁ ਐਟਲੀਸਟ ਆਪਣਾ ਯੋਗਦਾਨ ਜ਼ਰੂਰ ਦਿਓ, ਠੀਕ ਹੈ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।